ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਨ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਅੱਜ ਤੁਹਾਡੀ ਕਚਹਿਰੀ ਵਿੱਚ ਨਵਾਂ ਗੀਤ ਲੈ ਕੇ। ਤੇ ਨੁਕਤਾ ਪਹਿਲਾਂ ਵੀ ਰਿਪੀਟ ਕੀਤਾ ਹੋਇਆ ਹੈਗਾ, ਦੇਰ ਹੋ ਗਈ, ਹੁਣ ਦੁਬਾਰਾ ਰਿਪੀਟ ਕਰਦੀ ਹਾਂ, ਦੋ ਵਾਰੀ ਪਹਿਲਾਂ ਪਾਇਆ ਹੋਇਆ। ਉਹ ਬਾਜੂ ਗਠੀਏ ਤੋਂ ਛੁਟਕਾਰਾ ਪਾਓ। ਉਹ ਕਈ ਨੁਕਤੇ ਪਾਏ ਨੇ ਵਾਰੀ ਵਾਰੀ, ਮੈਂ ਜਿਹੜਾ ਵੀ ਤੁਹਾਨੂੰ ਸੌਖਾ ਲੱਗਦਾ ਜ਼ਰੂਰ ਕਰੋ। ਤੇ ਭੈਣਾਂ ਨੇ ਦੱਸਿਆ ਵੀ ਸਾਨੂੰ ਆਰਾਮ ਵੀ ਆਇਆ, ਇੱਕ ਵੀਰ ਨੂੰ ਵੀ ਆਰਾਮ ਆਇਆ, ਹੈ ਨਾ। ਤੇ ਚਲੋ ਜੇ ਤੁਸੀਂ ਵਰਤ ਕੇ ਦੇਖ ਲੈਂਦੇ ਹੋ, ਹੈ ਨਾ, ਤੇ ਮੈਂ ਤਾਂ ਤੁਹਾਡੇ ਤੱਕ ਹੋਕਾ ਹੀ ਦੇਣਾ। ਤੇ ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਂਦੀ ਰਹਿੰਦੀ ਹਾਂ ਮੈਂ। ਤੇ ਚਲ ਮੈਨੂੰ ਵੀ ਅਸੀਸਾਂ ਦਿਓ ਜੇ ਕੋਈ ਰਾਜੀ ਹੋ ਜਾਂਦਾ ਹੈ ਨਾ। ਤੇ ਪਰਮਾਤਮਾ ਕਰੇ, ਬਹੁਤ ਭੈੜੀ ਬਿਮਾਰੀ ਹੈ ਤੇ ਇਹ ਨਾ ਟੋਟਕਿਆਂ ਨਾਲ, ਦੇਸੀ ਨੁਕਤਿਆਂ ਨਾਲ ਮਤਲਬ ਬਹੁਤ ਜਲਦੀ ਆਰਾਮ ਆ ਜਾਂਦਾ ਹੈ। ਤੇ ਲਓ ਹੁਣ ਫਿਰ ਮੈਂ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਹੀ ਦੇਖੋਗੇ, ਹੈ ਨਾ, ਇਹਦੇ ਵਿੱਚ ਤੁਹਾਨੂੰ ਆਪੇ ਸਮਝ ਆਈ ਜਾਊਗੀ। ਤੇ ਜਦੋਂ ਕੁੜੀ ਵਿਦਾ ਹੁੰਦੀ ਹੈ ਨਾ, ਉਹ ਕਹਿੰਦੇ ਜਿੱਥੇ ਉਹ ਖੇਡਦੀ ਸੀ, ਹੈ ਨਾ, ਉਹ ਕਹਿੰਦੇ ਨੇ, ਕਹਿੰਦੇ ਪੀਂਘਾਂ ਦੀ ਅੱਖ ਭਰ ਆਈ ਨੀ ਹੈ, ਛਾਵਾਂ ਨੇ ਕੀਤਾ ਗਾਣ ਕੁੜੇ। ਜਿੱਥੇ ਉਹ ਪੀਂਘਾਂ ਵੀ ਝੂਟਦੀ ਸੀ, ਪੀਂਘ ਪਿੱਪਲਾਂ ਦੇ ਥੱਲੇ ਉਹ ਪਿੱਪਲ ਵੀ ਰੋਂਦੇ ਨੇ। ਤੇ ਉਹ ਧੀਆਂ ਭੈਣਾਂ ਨੂੰ ਯਾਦ ਕਰਕੇ ਫਿਰ ਉਹ ਚਲੀਆਂ ਜਾਂਦੀਆਂ ਨੇ, ਹੈ ਨਾ। ਤੇ ਮੁੜ ਕੇ ਆਪਾਂ ਵੀ ਜਾਂਦੇ ਰਹੇ ਹਾਂ, ਦੇਖ ਲਓ, ਫਿਰ ਮੁੜ ਕੇ ਥੋੜ੍ਹੀ ਦੇਰ ਤੋਂ ਬਾਅਦ ਆਪਾਂ ਨੂੰ ਉੱਥੇ ਜਾਣਾ ਨਹੀਂ ਜਾ ਸਕਦੇ ਆਪਾਂ, ਹੈ ਨਾ। ਤੇ ਫਿਰ ਯਾਦ ਤਾਂ ਆਉਂਦੀ ਹੋਈ ਨਾ, ਆਪ ਨੂੰ ਯਾਦ ਆਉਂਦੀ, ਆਪ ਵੀ ਦੇਖ ਯਾਦ ਕਰਕੇ ਫਿਰ ਆਉਂਦੇ ਹਾਂ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ, ਜ਼ਿਆਦਾ ਫਿਰ ਲੰਬੀ ਹੋ ਜੂ ਵੀਡੀਓ, ਮੈਂ ਜ਼ਿਆਦਾ ਵਿਆਖਿਆ ਤੁਸੀਂ ਆਪਣੇ ਆਪ ਹੀ ਕਰਿਓ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਮੈਂ ਪੇਸ਼ ਹੈ ਹੁਣ ਤੁਹਾਡੇ ਸਾਹਮਣੇ ਇਹ ਪਿਆਰਾ ਜਿਹਾ ਲੋਕ ਗੀਤ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਛਾਵਾਂ ਨੇ ਕੀਤਾ ਗਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਸ਼ਗਨਾਂ ਦੇ ਰੰਗਲੇ ਵੇਸਾਂ ਨੂੰ, ਇਹਨਾਂ ਝੋਲੇ ਪੱਖੀਆਂ ਖੇਸਾਂ ਨੂੰ, ਲੈ ਜਾਵੀਂ ਆਪਣੇ ਦੇਸਾਂ ਨੂੰ, ਅੱਡਿਆਂ ਦੇ ਗਾਏ ਗਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ।
ਤਲੀਆਂ ਨੂੰ ਚੜ੍ਹ ਗਈ ਮਹਿੰਦੀ ਨੀ, ਜਿਹੜੀ ਸਵਾ ਸਾਲ ਨਾ ਲਹਿੰਦੀ ਨੀ। ਹੈ ਮਹਿਕ ਉਮਰ ਤੱਕ ਰਹਿੰਦੀ ਨੀ, ਸੱਤ ਜਨਮ ਦਾ ਮਿਲਿਆ ਹਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਸੋਨੇ ਦੀਆਂ ਡਲੀਆਂ ਚੱਬਦਾ ਏ, ਜਿਹੜਾ ਕਿਸਮਤ ਦੇ ਨਾਲ ਲੱਭਦਾ ਏ। ਨੀ ਰਾਗ ਹਵਾ ਨੂੰ ਫੱਬਦੇ ਨੇ, ਕੱਲ੍ਹ ਤੱਕ ਸੀ ਜੋਬਨ ਜਾਨ ਕੁੜੇ। ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਬਾਬਲ ਦੀ ਪੱਗ ਦਾ ਟੋਟਾ ਨੀ, ਮੂੰਹ ਕਦੇ ਕਰੀਂ ਨਾ ਮੋਟਾ ਨੀ। ਤੂੰ ਕੱਲੀ ਨਹੀਂ, ਤੂੰ ਜੋਟਾ ਨੀ, ਤੂੰ ਦੋ ਕੁਲਾਂ ਦੀ ਸ਼ਾਨ ਕੁੜੇ। ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਤੇਰੇ ਜਾਣੇ ਅਤੇ ਪਛਾਣੇ ਨੂੰ ਤੇਰੇ ਪਿੰਡ ਦੇ ਬਾਲ ਨਿਆਣੇ ਨੀ। ਤੇਰੇ ਜਾਣੇ ਅਤੇ ਪਛਾਣੇ ਨੀ, ਤੇਰੇ ਪਿੰਡ ਦੇ ਬਾਲ ਨਿਆਣੇ ਨੀ। ਕੱਲ੍ਹ ਬਣ ਜਾਣਗੇ ਰਾਣੇ ਨੀ, ਅੱਜ ਚੁਗਦੇ ਫਿਰਦੇ ਪਾਨ ਕੁੜੇ। ਪਿੱਪਲੀ ਦਾ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ, ਪਿੱਪਲੀ ਦਾ ਰੱਖ ਲਈਂ ਮਾਣ ਕੁੜੇ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ।
ਛਾਵਾਂ ਨੇ ਕੀਤਾ ਗਾਣ ਕੁੜੇ, ਪਿਪਲੀ ਦਾ ਰੱਖ ਲਈਂ ਮਾਣ ਕੁੜੇ, ਪਿਪਲੀ ਦਾ ਰੱਖ ਲਈਂ ਮਾਣ ਕੁੜੇ, ਪਿਪਲੀ ਦਾ ਰੱਖ ਲਈਂ ਮਾਣ ਕੁੜੇ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਇਹ ਜਿਵੇਂ ਬਾਜੂ ਗਠੀਆ ਹੋ ਜਾਂਦਾ, ਜੋੜਾਂ 'ਚ ਦਰਦ ਹੁੰਦੇ ਨੇ, ਤੇ ਇਹਦੇ ਵਾਸਤੇ ਇਹ ਤੁਸੀਂ ਕਰੋ ਇਹ ਦੇਸੀ ਉਪਾਅ। ਤੇ ਕੀ ਹੈ ਇਹ ਉਪਾਅ, ਕਿਵੇਂ ਕਰਨਾ? ਕਹਿੰਦੇ ਵੀ ਤੁਸੀਂ ਪਾਨ ਦੇ ਦੋ ਪੱਤੇ ਲਿਓ। ਕਿੰਨੇ ਪੱਤੇ ਲੈਣੇ ਨੇ ਪਾਨ ਦੇ? ਦੋ ਪੱਤੇ। 200 ਗ੍ਰਾਮ ਤਿਲਾਂ ਦਾ ਤੇਲ ਲੈ ਲਿਆ, 200 ਗ੍ਰਾਮ ਤਿਲਾਂ ਦਾ ਤੇਲ ਹੈ ਨਾ। ਦੋ ਪਾਨ ਦੇ ਪੱਤੇ, 200 ਗ੍ਰਾਮ ਤਿਲਾਂ ਦਾ ਤੇਲ, 20-25 ਗ੍ਰਾਮ ਕਲੌਂਜੀ ਜਿਹੜੀ ਆਪਾਂ ਅਚਾਰ 'ਚ ਪਾਉਂਦੇ ਹਾਂ, ਹੈ ਨਾ। 20-25 ਗ੍ਰਾਮ ਤੁਸੀਂ ਲੈ ਲੈਣੀ ਆ ਕਲੌਂਜੀ। ਪਾਨ ਦੇ ਪੱਤਿਆਂ ਦੇ ਛੋਟੇ ਛੋਟੇ ਟੁਕੜੇ ਕਰ ਲਓ, ਕਰ ਲਏ ਨਾ, ਫਿਰ ਤੇਲ ਵਿੱਚ ਪਾ ਦਿਓ। ਜਦੋਂ ਤੇਲ ਉਬਲਣਾ ਧਰ ਦਿਓ ਤੇ ਉਹ 'ਚ ਉਹ ਪੱਤੇ ਪਾ ਤੇ ਟੁਕੜੇ ਕਰਕੇ, ਹੈ ਨਾ। ਪਾਨ ਦੇ ਪੱਤੇ, ਕਲੌਂਜੀ, ਤੇਲ ਨੂੰ ਚੰਗੀ ਤਰ੍ਹਾਂ ਉਬਾਲੋ, ਵਿੱਚੇ ਕਲੌਂਜੀ ਪਾਤੀ ਆਪਾਂ, ਹੈ ਨਾ। ਤੇ ਇਹ ਤੇਲ ਫਿਰ ਜਦੋਂ ਆਪਾਂ ਨੂੰ ਪਤਾ ਵੀ ਹੁਣ ਕੜ੍ਹ ਗਿਆ ਤੇਲ, ਹੈ ਨਾ, ਤੇ ਫਿਰ ਤੁਸੀਂ ਇਹ ਤੇਲ ਨੂੰ ਠੰਡਾ ਕਰਕੇ ਸ਼ੀਸ਼ੀ 'ਚ ਪਾ ਕੇ ਰੱਖ ਲਓ। ਜਿੱਥੇ ਵੀ ਕਿਤੇ ਜੋੜਾਂ 'ਚ ਤੁਹਾਡੇ ਦਰਦ ਹੈ, ਹੈ ਨਾ, ਉਂਗਲਾਂ 'ਤੇ ਆ, ਗੋਡਿਆਂ 'ਤੇ ਆ, ਗਿੱਟਿਆਂ 'ਤੇ ਆ, ਜਿੱਥੇ ਵੀ ਕੂਹਣੀਆਂ 'ਚ ਹੋਣ ਲੱਗ ਜਾਂਦਾ ਹੈ ਨਾ, ਜਿੱਥੇ ਵੀ ਦਰਦ ਹੈ ਉੱਥੇ ਇਹਨੂੰ ਤੁਸੀਂ ਮਲੋ, ਬਿਲਕੁਲ ਆਰਾਮ ਆਊਗਾ। ਤੇ ਮਤਲਬ ਕੋਈ ਉਹ ਇਹਦੇ 'ਚ ਕੋਈ ਤੁਹਾਡਾ ਬਾਹਲਾ ਪੈਸਾ ਵੀ ਨਹੀਂ ਲੱਗਦਾ। ਤੇ ਇਹਨੂੰ ਕਰਕੇ ਜ਼ਰੂਰ ਦੇਖੋ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਇਹ ਪਹਿਲਾਂ ਮੈਂ 30/11/24 ਨੂੰ ਪਾਇਆ ਸੀ ਨੁਕਤਾ, ਹੈ ਨਾ। ਤੇ ਜਿਨ੍ਹਾਂ ਨੂੰ ਆਰਾਮ ਆਇਆ ਉਹਨਾਂ ਨੇ, ਮੈਂ ਕਿਹਾ ਵੀ ਤੁਸੀਂ ਇੱਥੇ ਉਹ ਲਿਖ ਦਿਆ ਕਰੋ ਕਮੈਂਟ। ਇਹ ਪਤਾ ਨਹੀਂ ਮੈਨੂੰ ਦੇਖਣ ਵਾਲੀਆਂ ਭੈਣਾਂ ਅਨਪੜ੍ਹ ਨੇ, ਊਈਂ ਕਹਿ ਦਿੰਦੀਆਂ ਅਸੀਂ ਤਾਂ ਅਨਪੜ੍ਹ ਹਾਂ ਜੀ, ਸਾਨੂੰ ਤਾਂ ਲਈ ਵੀ ਤੁਸੀਂ ਆਹ ਦੇਖਦੀ ਤਾਂ ਹੈਗੀ ਹੋ। ਫਿਰ ਕਹਿੰਦੇ ਬੱਚਿਆਂ ਤੋਂ ਪਵਾਵਾਂਗੇ ਜੀ। ਮੈਂ ਕਿਹਾ ਹੋਰ ਲੋਕ ਦੇਖਣ, ਉਹਨਾਂ ਨੂੰ ਫਿਰ ਕਰਕੇ ਦੇਖਣ, ਉਹਨਾਂ ਨੂੰ ਆਰਾਮ ਆਵੇ, ਹੈ ਨਾ। ਹਾਂ, ਜਿਹਨੂੰ ਵੀ ਲੋੜ ਆ ਉਹਨੂੰ ਜ਼ਰੂਰ ਤੁਸੀਂ ਦੱਸੋ, ਤੁਹਾਨੂੰ ਵੀ ਪੁੰਨ ਲੱਗੂ ਤੇ ਮੈਨੂੰ ਵੀ ਪੁੰਨ ਲੱਗੂਗਾ, ਹੈ ਨਾ। ਮੈਂ ਇਸੇ ਕਰਕੇ ਦੱਸਦੀ ਰਹਿੰਦੀ ਹਾਂ। ਤੇ ਲਓ ਮਾਣੋ ਹੋਏ ਇਸ ਗੀਤ ਦਾ ਤੇ ਇਸ ਨੁਕਤੇ ਦਾ ਆਨੰਦ। ਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਮੈਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।